ਐਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ। ਸਿੱਧੂ ਫਾਰਮ ਸੇਰੋਂ 'ਚ ਵਿਆਹ ਦੌਰਾਨ ਠੱਠੀਆਂ ਮਹੰਤਾ ਦੇ ਮੌਜੂਦਾ ਸਰਪੰਚ ਦੇ ਮਾਰੀਆਂ ਗਈਆਂ ਗੋਲੀਆਂ, ਜਿਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਇਸ ਦੌਰਾਨ ਸਰਪੰਚ ਦਾ ਭਰਾ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ। ਚੱਲਦੇ ਵਿਆਹ 'ਚ ਅਣਪਛਾਤੇ ਵਿਅਕਤੀਆਂ ਨੇ ਸਰਪੰਚ ਦੇ ਸਿਰ 'ਚ ਗੋਲੀਆਂ ਮਾਰੀਆਂ ਨੇ, ਜਿਸ 'ਚ ਹਮਲਾਵਰਾਂ ਦੇ ਪਿੱਛੇ ਭੱਜੇ ਸਰਪੰਚ ਦੇ ਭਰਾ ਦੇ ਵੀ ਗੋਲੀਆਂ ਮਾਰ ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਿਕ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਨੇ, ਜਿਨ੍ਹਾਂ ਦੀ ਪਹਿਚਾਣ ਹਰਬਿੰਦਰ ਸਿੰਘ ਨਾਮਕ ਵਜੋਂ ਹੋਈ ਹੈ, ਜਿਸ ਦਾ ਤਰਨਤਾਰਨ ਦੇ ਅਧੀਨ ਆਉਂਦੇ ਹਲਕਾ ਪੱਟੀ ਦੇ ਪਿੰਡ ਸੇਰੋਂ ਦੇ ਵਿੱਚ ਇੱਕ ਨਿੱਜੀ ਪੈਲੇਸ ਦੇ ਵਿਆਹ ਸਮਾਗਮ ਦੌਰਾਨ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ।
ਸਿੰਘ ਜੀ, ਉਹ ਟੋਟੀਆਂ ਪਿੰਡ ਦੇ ਸਰਪੰਚ, ਠੋਟੀਆਂ ਪਿੰਡ ਦੇ ਸਰਪੰਚ ਸੀਗੇ ਤੇ ਉਹ ਠੱਟੀਆਂ ਪਿੰਡ ਦੇ ਸਰਪੰਚ ਸੀਗੇ ਤੇ ਬਾਕੀ ਡਿਟੇਲਸ ਤੁਹਾਨੂੰ ਫਰਦਰ ਸ਼ੇਅਰ ਕਰਾ ਬ੍ਰਦਰ ਹੈਗਾ।
ਜ਼ਖਮੀ ਜਿਹੜਾ ਬ੍ਰਦਰ ਇਹਨਾਂ ਦਾ? ਉਹਦਾ ਨਾਮ ਸਰ ਨਾਮ ਕੀ ਉਹਦਾ?
ਜਰਮਨਜੀਤ ਸਿੰਘ।
47 ਦਾ। ਤੇ ਸਰ, AK-47 ਦਾ ਇੱਕ ਜ਼ਿਕਰ ਆ ਰਿਹਾ ਕਿ ਹੋਰ ਵੀ ਵੈਪਨ ਵਰਤੇ ਗਏ ਨੇ, ਕੁਝ ਹੈ ਸਰ ਇਸ ਤਰ੍ਹਾਂ?
ਦੇਖੋ, ਉਹ ਸਾਡੀ ਇਨਵੈਸਟੀਗੇਸ਼ਨ 'ਚ ਅਸੀਂ ਸਾਰੀ ਚੀਜ਼ਾਂ, ਜਿਹੜੇ ਜਿਹੜੇ ਇਨਪੁਟ ਸਾਨੂੰ ਮਿਲ ਰਹੇ ਹੈਗੇ, ਉਹ ਸਾਰੇ ਐਕਸਪਲੋਰ ਕਰ ਰਹੇ ਹਾਂ। ਪ੍ਰਾਈਮਾ ਫੇਸਾਈ 9 mm ਵੈਪਨ ਯੂਜ਼ ਹੋਇਆ ਹੈਗਾ ਤੇ ਬਾਕੀ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਅਸੌਲਟ ਵੈਪਨ ਜਾਂ ਹੋਰ, ਉਹ ਵੀ ਅਸੀਂ ਐਕਸਪਲੋਰ ਕਰ ਰਹੇ ਹਾਂ।
ਸਰ, ਜਿਹੜੇ ਅਟੈਕਰ ਸੀ ਉਹ ਕਿੰਨੇ ਸੀ ਟੋਟਲ?
ਜਿਹੜਾ ਵਿਟਨੈਸਸ ਨੇ ਸਾਨੂੰ ਡਿਟੇਲਸ ਦਿੱਤੀ ਹੈਗੀ, ਉਹਦੇ ਆਧਾਰ ਤੇ ਦੋ ਲੋਕ ਇਧਰ ਅੰਦਰ ਆਏ ਸੀਗੇ, ਇੱਕ ਬਾਹਰ ਖੜਿਆ ਸੀਗਾ ਮੋਟਰਸਾਈਕਲ ਦੇ ਨਾਲ ਤੇ ਟੋਟਲ ਤਿੰਨ ਲੋਕ ਮੋਟਰਸਾਈਕਲ ਤੇ ਆਏ ਸੀਗੇ।
ਮੈਂ ਪੈਲਸ ਨਹੀਂ ਹਾਂ, ਮੈਂ ਤਰਨਤਾਰਨ ਹਾਂ। ਮੈਨੂੰ ਪੈਲਸ ਤੋਂ ਫੋਨ ਗਿਆ ਕਿ ਕੋਈ ਪੈਲਸ ਦੇ ਵਿੱਚ ਗੋਲੀ ਚੱਲ ਗਈ ਹੈ। ਫਿਰ ਜਦੋਂ ਮੈਂ ਉੱਥੋਂ ਪੈਲਸ ਤੋਂ ਆਇਆ, ਇੱਥੇ ਵਾਪਸ ਮੈਂ ਆਇਆ ਪੈਲਸ ਦੇ ਵਿੱਚ ਤੇ ਆਣ ਕੇ ਪਤਾ ਲੱਗਾ ਕਿ ਕੋਈ ਬਾਹਰੋਂ ਆਦਮੀ ਆਏ ਆ, ਉਹ ਆਣ ਕੇ ਤੇ ਦੋ ਆਦਮੀਆਂ ਦੇ ਗੋਲੀਆਂ ਮਾਰ ਗਏ ਆ।
ਪਤਾ ਲੱਗਾ ਵੀ ਉਹ ਕਿੰਨੇ ਬੰਦੇ ਜਿਹੜੇ ਫਾਇਰਿੰਗ?
ਨਹੀਂ, ਮੈਨੂੰ ਪਤਾ ਨਹੀਂ ਕਿੰਨੇ ਜਾਣੇ।
ਤੇ ਪੁਲਿਸ ਆ ਗਈ ਮੌਕੇ ਤੇ?
ਹਾਂ, ਪੁਲਿਸ ਮੌਕੇ ਤੇ, ਪੁਲਿਸ ਉਸੇ ਵੇਲੇ ਪਹੁੰਚ ਗਈ ਹੈ।
ਕੀ ਹੋਣਾ ਚਾਹੀਦਾ? ਇਹੋ ਜਿਹੀ ਕੁੜੀਆਂ ਨੂੰ ਬਚਣਾ ਨਹੀਂ ਚਾਹੀਦਾ, ਜਿਸ ਤਰ੍ਹਾਂ ਵਿਆਹ ਸ਼ਾਦੀ ਆ, ਵਿਆਹ ਸ਼ਾਦੀ ਤੇ ਕੀ ਹੋ ਗਿਆ?
ਦੇਖੋ ਜੀ, ਇਹਦੇ ਬਾਰੇ ਆਪਾਂ ਹੁਣ ਕੀ ਕਰ ਸਕਦੇ ਹਾਂ, ਕੀ ਕਹਿ ਸਕਦੇ ਹਾਂ ਜੀ। ਸਾਡੀ ਦੁਕਾਨਦਾਰੀ ਆ, ਸਾਡੇ ਤੇ ਇੱਥੇ ਕੋਈ ਵੀ ਆ ਸਕਦਾ ਵਾ। ਹੁਣ ਸਾਨੂੰ ਤੇ ਪਤਾ ਹੀ ਨਹੀਂ ਕੌਣ ਆਇਆ, ਕੌਣ ਗਿਆ ਜੀ।